ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਜਿਹੜੀ ਕਵਿਤਾ ਜੀ, ਇਹ ਆ ਜੀ, ਹੁਣ ਹੋਰ ਕਿਹੜੀ ਉਡੀਕਦੇ ਤਬਾਹੀ ਵਾਲੀ ਰੁੱਤ ਨੂੰ। ਲਓ ਜੀ, ਬਚਾ ਲਓ ਪੰਜਾਬੀਓ ਮਾਂ ਬੋਲੀ, ਪੌਣ ਪਾਣੀ ਅਤੇ ਰੁੱਖਾਂ ਨੂੰ, ਜੀਵ ਜੰਗਲ ਬਚਾ ਲਓ, ਪਰਦੇਸਾਂ ਨਸ਼ਿਆਂ ਤੋਂ ਪੁੱਤਾਂ ਨੂੰ, ਐਵੇਂ ਪੈਸੇ ਵਾਲੀ ਦੌੜ 'ਚ ਵਧਾਈ ਜਾਵੋ ਭੁੱਖ ਨੂੰ, ਹੁਣ ਹੋਰ ਕਿਹੜੀ ਉਡੀਕਦੇ ਤਬਾਹੀ ਵਾਲੀ ਰੁੱਤ ਨੂੰ। ਅੱਧਾ ਪੱਛਮੀ ਪੰਜਾਬ ਸਾਡਾ ਵੰਡ ਹੋਇਆ ਪਾਣੀ, ਰਹਿੰਦਾ ਸੂਬਿਆਂ ਨੂੰ ਭੇਜ ਦਿੱਤਾ, ਕੀਤੀ ਵੰਡ ਕਾਣੀ। ਕਦੋਂ ਸਮਝੋਗੇ ਭਰਾਵੋ ਇਹ ਸਿਆਸੀ ਗੰਢ ਤੁੱਪ ਨੂੰ, ਹੁਣ ਹੋਰ ਕਿਹੜੀ ਉਡੀਕਦੇ ਤਬਾਹੀ ਵਾਲੀ ਰੁੱਤ ਨੂੰ। ਜਾਤਾਂ ਮਜ਼ਹਬਾਂ ਦੇ ਨਾਂ ਤੇ ਪਹਿਲਾਂ ਬੜੀ ਲਾਈ ਗਈ ਅੱਗ ਸੀ, ਕਿੰਨੇ ਉੱਜੜੇ ਸੁਹਾਗ, ਬੜੇ ਹੋਏ ਸੀ ਅਨਾਥ, ਲੱਖਾਂ ਮਰੇ ਲਗਭਗ ਸੀ। ਅਜੇ ਭੁੱਲੇ ਨਹੀਂ ਜਵਾਨੋ ਚੁਰਾਸੀ ਸੰਤਾਲੀ ਵਾਲੇ ਦੁੱਖ ਨੂੰ, ਹੁਣ ਹੋਰ ਕਿਹੜੀ ਉਡੀਕਦੇ ਤਬਾਹੀ ਵਾਲੀ ਰੁੱਤ ਨੂੰ। ਦਿਓਲ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਕਹਿੰਦੀ ਗੁਰੂਆਂ ਦੀ ਬਾਣੀ, ਨੱਕ ਰਗੜਾ ਕੇ ਟੇਕੇ ਮੱਥੇ, ਲਾਏ ਪੜ੍ਹ ਪੜ੍ਹ ਰੱਟੇ, ਖੜ੍ਹੀ ਉੱਥੇ ਹੀ ਕਹਾਣੀ। ਅਸੀਂ ਆਪੇ ਗਲ ਪਾਉਂਦੇ ਆਂ ਵਿਛੋੜੇ ਵਾਲੇ ਦੁੱਖ ਨੂੰ, ਹੁਣ ਹੋਰ ਕਿਹੜੀ ਉਡੀਕਦੇ ਤਬਾਹੀ ਵਾਲੀ ਰੁੱਤ ਨੂੰ। ਸਤਿ ਸ਼੍ਰੀ ਅਕਾਲ।